ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬੇਆਸਰਿਆਂ ਦਾ ਆਸਰਾ ਸੇਵਾ ਸੁਸਾਇਟੀ ਤੋਂ ਹਮੇਸ਼ਾ ਹੀ ਜੋ ਸਾਡੇ ਸੱਜਣ ਮਿੱਤਰ, ਸਾਡੇ ਭਰਾ ਸਾਨੂੰ ਡਿਊਟੀਆਂ ਲਾਉਂਦੇ ਸੇਵਾ ਲਈ, ਔਰ ਅੱਜ ਪਹੁੰਚੇ ਹਾਂ ਜੀ ਵਸਦਾ ਸ਼ਹਿਰ ਤਰਨ ਤਾਰਨ। ਤਰਨ ਤਾਰਨ ਵਿੱਚ ਇੱਕ ਰੂਹ ਨੂੰ ਲੈਣ ਆਏ ਆ ਜਿਹੜੀ ਕਿ ਬੜੀ ਮੰਦੀ ਹਾਲਾਤ 'ਚ ਬੈਠੀ ਆ। ਪਹਿਲਾਂ ਤਾਂ ਆਪਾਂ ਉਹਦੇ ਬਾਰੇ ਕੁਝ ਚਾਨਣਾ ਪਾਉਂਦੇ ਆ, ਕੋਈ ਵੀਰਾਂ ਨਾਲ ਸਲਾਹ ਪੁੱਛਦੇ ਆ ਕਿ ਕਿਸ ਤਰ੍ਹਾਂ ਦੇ ਹਾਲਾਤ, ਕਿਸ ਤਰ੍ਹਾਂ ਉਹ ਵੀ ਕਿੱਦਾਂ ਦਾ ਹੈ ਤੇ ਕਿੰਨਾ ਕੁ ਪੜਿਆ ਵਾ। ਮੈਂ ਵੀਰ ਜੀ, ਇਸ ਰੂਹ ਨੂੰ ਤੁਸੀਂ ਜਾਣਦੇ ਜਦੋਂ ਅਸੀਂ ਹੁਣ ਅੱਜ ਲੈ ਕੇ ਆ ਰਹੇ ਹਾਂ?
ਵੀਰ ਜੀ, ਤਕਰੀਬਨ ਤਕਰੀਬਨ 4 ਤੋਂ 5 ਸਾਲ ਹੋ ਗਏ ਆ।
5 ਸਾਲ ਹੋ ਗਏ ਨੇ।
ਉਦੋਂ ਇਹ ਰੋਈ ਨਾ ਬਣਨ ਵਾਲੀ ਸੀ ਸਾਡੀ ਆਹ ਵਾਲੀ, ਉਦੋਂ ਡਬਲ ਨਹੀਂ ਸੀ ਬਣੀ।
ਵਾਹਿਗੁਰੂ ਵਾਹਿਗੁਰੂ, ਠੀਕ ਹੈ ਜੀ।
ਆਹ ਸਾਹਮਣੇ ਮੇਰੀ ਦੁਕਾਨ ਹੈ ਜੀ 13 13 ਵਾਲੀ।
ਵਾਹਿਗੁਰੂ
ਔਰ ਇੱਥੇ ਰਹਿੰਦਾ ਵਾ ਵਿਚਾਰਾ। ਉਹ ਸਾਹਮਣੇ ਨਾ ਟਰੈਕਟਰਾਂ ਦੀ ਇੱਕ ਵਰਕਸ਼ਾਪ ਸੀ।
ਵਾਹਿਗੁਰੂ
ਉਹ ਵਰਕਸ਼ਾਪ ਮੁੜ ਕੇ ਜਿਹੜੇ ਮਾਲਕਾਂ ਨੇ ਕੇਸ ਕੀਤਾ ਸੀ, ਉਹ ਜਿੱਤ ਗਏ ਕੇਸ। ਉੱਥੇ ਵਿਚਾਰਾ ਰਹਿੰਦਾ ਹੁੰਦਾ ਸੀ। ਜਿਹੜਾ ਪਹਿਲਾਂ ਰਹਿੰਦਾ ਉਹਨੇ ਇਹਨੂੰ ਰੱਖਿਆ ਸੀ, ਚੱਲ ਕੋਈ ਨਹੀਂ, ਤੂੰ ਰਾਇ ਤੇ ਰਾਤ ਰਾਤੇ।
ਵਾਹਿਗੁਰੂ ਵਾਹਿਗੁਰੂ।
ਤੇ ਹੁਣ ਉਹਨੇ ਵਿਚਾਰਾ ਨੇ ਕੱਢ ਕੇ ਤੇ ਕੱਪੜੇ ਬਾਹਰ ਆਤੇ ਸੀ ਉਹ ਪੁੰਜੇ। ਹੁਣ ਕੀ ਕਰਦਾ, ਗੰਦਾ ਨਾਲਾ ਥੱਲੇ ਆ, ਸੂਰ ਨਾਲਾ ਆਪਣਾ ਰੋਈ ਦਾ।
ਅੱਛਾ, ਇਹ ਸਭ ਤੋਂ ਗੰਦਾ ਨਾਲਾ ਇਸੇ।
ਸਭ ਤੋਂ ਗੰਦਾ ਇਹੋ ਹੀ ਹੈ ਜੀ ਸ਼ਹਿਰ ਦਾ, ਜਿੰਨਾ ਗੰਦ ਆ, ਮਹੱਲਿਆਂ ਦਾ ਗੰਦ, ਕੋਈ ਇਹਦੇ ਥੱਲੇ ਲੰਘਦਾ ਵਾ।
ਵਾਹਿਗੁਰੂ
ਹੁਣ ਉਹ ਵਿਚਾਰਾ ਉੱਥੇ ਸੁੱਤਾ ਹੋਇਆ ਜਾ ਕੇ ਤੁਸੀਂ ਦੇਖ ਸਕਦੇ ਆ, ਨਾਲ ਹੀ ਚੈੱਕ ਕਰੋ, ਥੱਲੇ ਲੰਮੇ ਪਿਆ ਹੋਇਆ ਵਾ।
ਵਾਹਿਗੁਰੂ।
ਪਰ ਜੇ ਗੱਲ ਕਰੀਏ, ਘਰੋਂ ਚੰਗਾ ਵਾ।
ਕਿਸ ਤਰ੍ਹਾਂ ਪਰਿਵਾਰ ਪਿੱਛੇ ਕਿਦਾਂ ਦਾ?
ਪਰਿਵਾਰ ਵਿੱਚ ਮੈਂ ਕਿਸੇ ਨੂੰ ਜਾਣਦਾ, ਪਿੱਛੇ ਜੇ ਸਾਨੂੰ ਅੱਜ ਤੋਂ 2-2.5 ਸਾਲ ਪਹਿਲਾਂ ਪਤਾ ਇਹਦੇ ਪਾਪਾ ਦੀ ਡੈਥ ਹੋਈ ਸੀ ਤੇ ਲੋਕੀ ਲੈਣ ਆਏ ਸੀ ਇਹਨੂੰ ਕਿ ਸੰਸਕਾਰ ਕਰ।
ਵਾਹਿਗੁਰੂ।
ਉਦੋਂ ਸਾਨੂੰ ਪਤਾ ਲੱਗਾ ਕਿ ਬੋੜੀ ਚੌਂਕ ਜਿਹੜੀਆਂ ਦੁਕਾਨਾਂ ਉਹਦਾ ਮਾਲਕ ਹੈ ਜੀ ਇਹ।
ਅੱਛਾ, ਐਡੀ ਵੱਡੀ ਬੋੜੀ ਸਾਹਿਬ ਸਭ ਤੋਂ ਤਰਨ ਤਾਰਨ ਚ ਮੇਨ ਹੈ ਜੀ, ਤੇ ਉੱਥੇ ਦੀਆਂ ਦੁਕਾਨਾਂ ਤੋਂ ਦੁਕਾਨਾਂ ਹੁੰਦੀਆਂ ਸੁਣਦਾ ਵੀ ਬੰਦਾ ਇੰਨੇ ਹਾਲਾਤ ਚ।
ਸਭ ਤੋਂ ਤਰਨ ਤਾਰਨ ਮੇਨ ਹੈ ਜੀ ਸਾਡਾ ਬੋੜੀ ਚੌਂਕ। ਪਰਮਾਤਮਾ ਜਾਣਦਾ ਭਾਜੀ ਇਹ ਕੀ ਭਾਣਾ ਹੈ, ਤਾਂ ਹੁਣ ਜਾਂ ਤਾਂ ਪਰਿਵਾਰ ਨੂੰ ਪਤਾ ਤੇ ਜਾਂ ਉਹ ਜਦੋਂ ਕੁਦਰਤ ਵੱਲੋਂ ਕੋਈ ਮਾਰ ਵੱਜੀ ਸਮਝ ਲਓ, ਜਾਂ ਉਹ ਬੰਦੇ ਨੂੰ ਪਤਾ ਭਾਜੀ।
ਵਾਹਿਗੁਰੂ। ਤੇ ਇਸ ਵੀਰ ਦੀ ਸ਼ਾਦੀ ਹੋਈ, ਕੋਈ ਬੱਚੇ ਕੁਝ?
ਨਹੀਂ ਵੀਰ ਜੀ, ਇਹ ਨਹੀਂ ਆਪਾਂ ਨੂੰ ਪਤਾ ਜੀ ਸ਼ਾਦੀ ਹੋਈ ਜਾਂ ਨਹੀਂ ਹੋਈ, ਇਹ ਨਹੀਂ ਆਪਾਂ ਨੂੰ ਪਤਾ।
ਨੋ ਜੀ। ਵਾਹਿਗੁਰੂ
ਇੰਨਾ ਪਤਾ ਸਾਨੂੰ ਇੱਥੇ 4 ਤੋਂ 5 ਸਾਲ ਹੋ ਗਏ ਇਹਨੂੰ ਵੇਚਦਿਆਂ ਨੂੰ। ਇਹ ਵਿਚਾਰਾ ਆਉਂਦਾ ਵਾ, ਇਹਨੇ ਕਹਿਣਾ ਕਿਸੇ ਨੂੰ ਕੋਈ ਮਾੜੀ ਚੰਗੀ ਨਹੀਂ ਕਰਦਾ ਜੀ।
ਵਾਹਿਗੁਰੂ
ਜੇ ਕਿਸੇ ਨੇ ਚਾਹ ਦੇਤੀ ਪੀ ਲਈ, ਜੇ ਕਿਸੇ ਨੇ ਰੋਟੀ ਦੇਤੀ ਖਾ ਲਈ, ਜੇ ਪਾਣੀ ਦੇਤਾ ਤਾਂ ਪੀ ਲਿਆ।
ਵਾਹਿਗੁਰੂ।
ਬਾਕੀ ਰਹਿੰਦਾ ਹੁਣ ਗੰਦੇ ਨਾਲੇ ਥੱਲੇ ਜਾ ਕੇ ਤੁਸੀਂ ਮਾੜੀ ਵੀਡੀਓ ਇਦਾਂ ਹੀ ਵੀਰ ਨੂੰ ਘੁਮਾ ਕੇ ਦੇਖ ਲਏ, ਉਹ ਅੱਜ ਵੀ ਥੱਲੇ ਬੈਠਾ ਹੋਏਗਾ ਭਾਜੀ।
ਤੇ ਵੀਰ ਜੀ, ਜਿੱਦਾਂ ਭਾਜੀ ਹੋਣਾਂ ਹਾਲਾਤ ਦੱਸੇ ਆ ਕਿ ਇਸ ਰੂਹ ਦੇ ਇੰਨੇ ਮੰਦੇ ਹਾਲਾਤ ਨੇ, ਬਾਕੀ ਆਓ ਤੁਹਾਨੂੰ ਚਾਨਣਾ ਪਾਉਂਦੇ ਹਾਂ, ਰੂਹ ਨਾਲ ਮਿਲਦੇ ਆ ਤੇ ਦੇਖਦੇ ਆ ਕੀ ਹਾਲਾਤ ਹੈ ਕਿ ਨਹੀਂ। ਆਓ ਸੁਖਨ ਭਾਈ, ਆਓ ਭਾਈ। ਲੰਘਣ ਦਾ ਰਾਹ ਕਿਹੜਾ ਵਾ? ਹਾਲਾਤ ਵਾਹਿਗੁਰੂ
ਐਨੀ ਥੱਲੇ ਜਾ ਜਾਣਾ ਯਾਰ।
ਵਾਹਿਗੁਰੂ ਵਾਹਿਗੁਰੂ। ਇੱਥੇ ਭਾਈ ਰਹਿੰਦਾ ਕਿੱਦਾਂ ਉਹ ਇੰਨੀ ਰਾਤ, ਇੰਨੇ ਹਾਲਾਤ, ਰਾਤ ਨੂੰ ਬੰਦਾ ਕਿੱਦਾਂ ਜਾਂਦਾ ਉਹ ਅੰਦਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਦੇਖ ਸਕਦੇ ਹਾਲਾਤ
ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਬੰਦਾ ਅੰਦਰ ਵੜਨਾ ਵੀ ਔਖਾ ਵਾ ਤੇ ਉਸ ਹਾਲਾਤ ਤੁਸੀਂ ਦੇਖ ਹੀ ਰਹੇ ਹੋ।
ਇੰਨੇ ਮਾੜੇ ਆ, ਇੰਨੀ ਨਰਕ ਹੀ ਇੱਕ ਨਰਕ ਭਰਦੀ ਜ਼ਿੰਦਗੀ ਜੀਣ ਡਿਆ ਇਹ।
ਰੂਹ ਉੱਪਰ ਸ਼ਰਟ ਲਾਇ ਫੜੀ, ਲਾਈਟ ਫੜੀ, ਲਾਈਟ ਕਿੱਥੇ ਹੈ? ਲਾਈਟ ਫੜੀ ਕਿੱਥੇ ਹੈਗਾ?
ਕਿੱਥੇ ਗਿਆ ਉਹ?
ਵਾਹਿਗੁਰੂ ਹੈਗਾ।
ਬਹੁਤ ਹੀ ਜ਼ਿਆਦਾ ਮੰਦਾ ਹਾਲ ਹੈ, ਤੁਸੀਂ ਵੇਖ ਸਕਦੇ ਹੋ।
ਬੈਠਾ। ਹੈ?
ਹੈਂ? ਨਹੀਂ, ਦਿਖ ਨਹੀਂ ਰਿਹਾ, ਮੇਰੇ ਖਿਆਲ ਨਾਲ ਅੱਗੇ ਅੱਗੇ।
ਬੈਠਾ। ਹੂੰ। ਬੈਠਾ ਪੁੱਤ, ਧਿਆਨ ਨਾਲ।
ਦੇਖੋ ਵੇਖੋ।
ਹੈਗਾ।
ਅੱਗੇ ਜਾਂਦੇ।
ਹੂੰ, ਧਿਆਨ ਨਾਲ। ਹੈਗਾ ਭਾਜੀ।
ਆਉਂਦੀ ਜਾਏ, ਆਉਂਦੀ ਆ, ਉਹ ਉੱਥੇ ਜਾਓ, ਉਹ ਉੱਥੇ ਜਾਓ, ਉੱਥੇ ਪਤਾ ਲੱਗ ਜਾਣਾ ਅਗਲੇ ਬੰਨੇ ਬੈਠਾ ਹੋਣਾ ਜੀ।
ਕੀ ਮੜੀ ਸਾਈਡ ਤੇ ਬਹੁਤ
ਉਹ ਪਹਿਲਾਂ ਕਿੱਥੇ ਸੀ? ਪਹਿਲਾਂ ਵੀਰ ਆਇਆ ਆਪਣਾ।
ਉਹ ਪਰਲੇ ਬੰਨੇ ਬੈਠਾ ਹੋਣਾ ਆਪਾਂ ਇੱਧਰ ਦੀ ਵੇਖੋ ਭਾਈ, ਇੱਧਰ।
ਉਹ ਨਹੀਂ, ਉਹ
ਹੈਗਾ ਰਾਹ ਉਹਦੀ।
ਉਹ ਆ ਫੋਟੋ ਤੇ ਬਹਿੰਦਾ ਯਾਰ ਉਹ।
ਉਹ ਇੱਧਰਲੇ ਬੰਨੇ ਸਾਨੀ ਵੇਖਿਓ, ਇੱਧਰਲੇ ਬੰਨੇ ਸਾਨੀ ਵੇਖਿਓ, ਇੱਧਰ ਬੈਠਾ।
ਆ ਜਾ ਫਿਰ।
ਨਹੀਂ, ਇੱਧਰ ਨਹੀਂ, ਇੱਧਰ ਹਨੇਰਾ, ਮੇਰੇ ਖਿਆਲ ਨਾਲ ਸਾਹਮਣੇ ਹੋਣਾ।
ਜਗ੍ਹਾ ਨਹੀਂ ਜਾਣ ਵਾਸਤੇ।
ਹੂੰ।
ਇੱਧਰ ਦਿਖ ਨਹੀਂ ਆ, ਇੱਥੇ ਆ ਭਲਾ।
ਇੱਧਰ ਰਾਸਤਾ ਵੀਰ ਜੀ।
ਆ ਚੱਲ ਬਾਬਾ।
ਵਾਹਿਗੁਰੂ।
ਵੇਖੋ ਜੀ, ਕਿੰਨੀ ਨਰਕ ਭਰੀ ਜ਼ਿੰਦਗੀ ਜੀ ਰਿਹਾ ਜੀ।
ਓਏ ਆਪਣੇ ਮੋਬਾਈਲ ਮੋਬਾਈਲ ਦੇ ਬਾਹਰ। ਉਹ ਤਾਂ ਸਭ ਤੁਸੀਂ ਦੇਖ ਸਕਦੇ ਹੋ ਕਿ ਲੰਘਣ ਦਾ ਰਸਤਾ ਬੜੀ ਮੁਸ਼ਕਲ ਹੈ।
ਲੱਗੀ।
ਵਾਹਿਗੁਰੂ।
ਓਏ, ਕਿਸਕ ਚੱਲਿਆ ਹੁਣ।
ਨਰਕ ਭਰੀ। ਧਿਆਨ ਨਾਲ ਵੀਰ ਜੀ, ਧਿਆਨ ਨਾਲ ਥੋੜਾ ਜਿਹਾ। ਇੱਥੇ ਵੀ ਰਾਤ ਕੱਟੀ ਜਾ ਸਕਦੀ ਹੈ, ਜਿੱਦਾਂ ਦੇ ਹਾਲਾਤ ਨੂੰ ਤੁਸੀਂ ਦੇਖ ਸਕਦੇ ਹੋ ਹੈਂ।
ਕਿੰਨੇ ਮਾੜੇ ਹਾਲਾਤ ਹੈ ਜੀ।
ਵਾਹਿਗੁਰੂ।
ਸੁਖਮਨ ਭਾਜੀ, ਤੁਸੀਂ ਕੀ ਹਾਲਾਤਾਂ ਬਾਰੇ ਕਹਿ ਸਕਦੇ ਜੀ?
ਉਹ ਨਹੀਂ ਭਾਈ, ਆ ਤੇ ਹਾਲਾਤਾਂ 'ਚ ਆਪ ਨਹੀਂ ਜਾਣ ਨੂੰ ਜੀ ਕਰਨ ਡਿਆ ਤੇ ਕਿੱਦਾਂ ਰਹਿੰਦਾ ਹੋ ਗਿਆ ਸਿੰਘ ਇਹਨੂੰ।
ਆਹ ਵੇਖ ਲਓ ਜੀ, ਸਾਰਾ ਸ਼ਹਿਰ ਦਾ ਗੰਦ ਜੀ, ਸਾਰਾ ਸ਼ਹਿਰ ਦਾ।
ਜਿੱਥੇ ਸਾਰੇ ਤਰਨ ਤਾਰਨ ਦਾ ਗੰਦ ਸੁੱਟਿਆ ਜਾਂਦਾ, ਉਸ ਜਗ੍ਹਾ ਤੇ ਪਹੁੰਚੇ।
ਆਪਾਂ ਗੰਦੇ ਨਾਲੇ ਵਿੱਚ ਆ ਇਸ ਟਾਈਮ।
ਹਾਲਾਤ ਤੁਸੀਂ ਦੇਖੀ ਜਾਓ। ਨਿਕਲ ਗਿਆ।
ਪਤਾ ਹੀ ਨਹੀਂ, ਉਹ ਉੱਥੇ ਸਾਹਮਣੇ ਵੇਖਦਾ।
ਹੁਣ ਤਾਂ ਮੋਬਾਈਲ ਕਿੱਥੇ ਬੈਠਾ ਉਹ?
ਉਹ ਸਾਹਮਣੇ ਵੇਖ ਜਾਂਦਾ ਹੁੰਦਾ ਸੀ, ਮੈਂ ਉਤਰਨ ਤੋਂ ਪਹਿਲਾਂ ਉਧਰੋਂ ਵੇਖ ਲਊ।
ਦੋ ਜਣੇ ਪਿੱਛੇ ਭਾਜੋ।
ਭਾਈ ਰੋਈ ਤੇ ਹੋ, ਰੋਈ ਤੇ
ਉਹ ਚਲ ਗਿਆ ਵਾ, ਚਲ ਗਿਆ, ਫੇਰ ਗਾਂਹ ਜਾਈ ਜਾਂਦਾ ਆਪਣੇ ਨੂੰ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ,
ਚਲੋ ਚਲੋ, ਉਹ ਭਾਜੀ
ਦੋ ਜਣੇ ਭਾਜੋ,
ਚੱਲ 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 ਚੱਲ।
ਕੋਈ ਨਹੀਂ, ਕੋਈ ਦੋ ਜਣੇ
ਦੋ ਜਣੇ ਭਾਜੋ ਯਾਰ, ਤੁਸੀਂ ਦੋ ਜਣੇ।
ਉੱਤੇ ਚੜ ਗਿਆ ਨਾ।
ਉਹ ਉੱਤੇ ਚੜ ਗਿਆ, ਉੱਤੇ ਉਧਰ ਦੀ ਜਾਈ ਭੱਜ ਗਏ।
ਮੈਂ ਚੱਲਣਾ ਯਾਰ।
ਭਾਜੋ, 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 ਭਾਜੋ।
ਓਏ ਆਇਆ।
ਉਹ ਉਰੇ ਆ ਸਿੰਘ, ਉਰੇ ਆ ਮੇਰਾ ਵੀਰ, ਉਰੇ ਆ। ਉਹ ਤੇਰੇ ਫਾਇਦੇ ਲਈ ਆਏ ਲੱਕੀ ਵੀਰ, ਗੱਲ ਸੁਣ, ਉਰੇ ਆ।
ਲੱਕੀ, ਗੱਲ ਸੁਣ।
ਪਰਾਂ ਹੀ ਪਰਾਂ।
ਉਹ ਡਰ ਗਿਆ, ਡਰ ਗਿਆ। ਆਜੋ, ਐਂ ਦੀ ਚੜ ਜਾਂਦੇ, ਐਂ ਦੀ ਚੜਿਓ, ਭੱਜੀ ਨਾ, ਭੱਜੀ ਨਾ।
ਵਾਹਿਗੁਰੂ, ਵਾਹਿਗੁਰੂ। ਉੱਪਰ ਦੀ ਹੋ ਲੱਕੀ। ਤੁਸੀਂ ਦੇਖ ਸਕਦੇ ਹੋ ਕਿ ਇੰਨੀ ਨਰਕ ਭਰੀ ਜ਼ਿੰਦਗੀ ਦੇ ਵਿੱਚੋਂ। ਚਲ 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 ਪੁੱਤ, ਚੱਲ ਜਲਦੀ ਜਲਦੀ ਜਾਓ। ਹੂੰ, ਅੱਛਾ।
ਅਗਲੇ ਬੰਨੇ ਨਹੀਂ ਹੈਗਾ।
ਚੜ ਗਿਆ, ਚੜੋਗੇ ਕਿੱਦਾਂ?
ਮਾਮਾ ਕਿੰਨਾ ਤੇਜ਼ ਨਿਕਲਿਆ ਏ।
ਗੁਰੂ ਚੜਾਂਗੇ ਕਿੱਦਾਂ?
ਨਹੀਂ ਨਹੀਂ, ਚਲੋ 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 ਚਲੋ।
ਵਾਹਿਗੁਰੂ। ਮੈਨੂੰ ਕਿੱਦਾਂ ਚੜਾਓਗੇ? ਚੱਲ ਵੇ ਗੁਰੂ, ਮੈਨੂੰ ਚੱਲ ਦੱਸ।
ਉਹ ਕੱਲਾ ਕਿੱਦਾਂ ਚੜ ਗਿਆ ਵਾ? ਉਹ ਕੱਲਾ ਕਿੱਦਾਂ ਚੜ ਗਿਆ ਵਾ?
ਇਹ
ਬਾਬਾ ਤੇ ਅੰਦਰ ਚੜ੍ਹਨਾ ਔਖਾ।
ਵਾਹਿਗੁਰੂ, ਇਹਨੂੰ ਕਿੱਦਾਂ ਕਿੱਦਾਂ?
ਚੱਲ ਚੱਲ ਚੱਲ।
ਇਹ
ਗੁਰੂ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ।
ਵਾਹਿਗੁਰੂ।
ਬਿਲਕੁਲ। ਚੱਲ ਬਾਬਾ।
ਵਾਹਿਗੁਰੂ।
ਲਾਈ ਹੋਰ ਮਾੜਾ।
ਚੱਲ ਜਾਣਾ।
Okay okay.
ਚੱਲ ਫੜ ਲਓ ਜਲਦੀ ਜੀ।
ਨਹੀਂ ਨਹੀਂ, ਆਓ ਆਓ, ਤੁਸੀਂ ਆਓ। ਜਾ ਬਾਬਾ, ਇੱਧਰ ਆ, ਹੱਥ।
ਐਨ ਐਨ।
ਆ ਫੜੋ ਡੰਡਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਹ ਲੱਕੀ ਸੀ, ਕੀ ਹਾਲ ਆ? ਉਹ ਲੱਕੀ, ਕੀ ਹਾਲ ਹੈ? ਠੀਕ ਹੈ? ਘਬਰਾ ਨਾ ਪੁੱਤ, ਘਬਰਾ ਨਾ, ਠੀਕ ਹੈ? ਤੁਸੀਂ ਦੇਖ ਸਕਦੇ ਹੋ ਕਿ ਇਹ ਰੂਹ ਉਸ ਹਾਲਾਤ ਵਿੱਚ ਜਿੱਥੇ ਕੋਈ ਬੰਦਾ ਬੈਠ ਕੇ ਵੀ ਰਾਜੀ ਨਹੀਂ, ਤੇ ਇਹ ਲੱਕੀ ਵਿਚਾਰਾ ਆਪਣੇ ਮੈਂਟਲੀ ਹਾਲਤ 'ਤੇ ਉੱਥੇ ਪਹੁੰਚੇ ਵਿਚਾਰੇ।
ਲੱਕੀ ਇਧਰੋਂ ਭੱਜ ਆਇਆ ਗੁਰੂਆ।
ਵਾਹਿਗੁਰੂ ਵਾਹਿਗੁਰੂ।
ਹੋਰ ਠੀਕ ਠਾਕ?
ਠੀਕ ਹੈ ਲੱਕੀ?
ਕੀ ਗੱਲ ਆ?
ਠੀਕ ਹੈ ਮੇਰਾ ਪੁੱਤ, ਠੀਕ ਹੈ, ਠੀਕ ਹੈ। ਇਹ ਲੱਕੀ ਨੂੰ ਆਪਾਂ ਪਹਿਲਾਂ ਗੁਰੂ ਘਰ ਮੱਥਾ ਟਿਕਾ ਲਈ ਹੈਨਾ।
ਚਲੋ।
ਲੱਕੀ, ਉੱਠ ਪੁੱਤ।
ਚੱਲ ਆ ਚਲੀਏ ਬਾਬੇ ਘਰ ਚਲੀਏ।
ਆਪਾਂ ਬਾਬੇ ਘਰ ਜਾਣਾ ਵਾ।
ਆਇਆ ਵੇਲਾ।
ਦੇਖ, ਸਪੈਸ਼ਲੀ ਤੇਰੇ ਕੋਲ ਆਏ ਆਪਾਂ ਤੇ, ਠੀਕ ਹੈ?
ਵੇ ਕਿੱਥੋਂ ਮਿਲਣ ਆਏ ਮਾਮਾ ਤੇਰੇ ਭਰਾ
ਆ
ਸਪੈਸ਼ਲ ਤੈਨੂੰ ਮਿਲਣਾ ਹੈ।
ਆਏ ਆ।
ਭੁੱਖ ਤੇ ਲੱਗੀ ਖਾਣਾ ਕੁਝ ਖਾਣਾ ਪਾਣੀ ਪੀਣਾ ਲੱਗੀ, ਪਾਣੀ ਪੀਣਾ ਹੀ ਓਏ, ਪਾਣੀ ਪੀਣਾ ਹੀ।
ਭੁੱਖ ਲੱਗੀ ਹੈ? ਠੀਕ ਹੈ, ਚਲੋ ਫੜ ਲਓ ਭਾਈ ਆਪਾਂ।
ਮੈਂ ਘਬਰਾ ਗਿਆ।
ਆ ਲੱਕੀ, ਉਹ ਜੋ ਉਹ ਆ ਮੇਰਾ।
ਚੱਲ ਆ ਚਲੀਏ।
ਉਹ ਕਰਨਾ ਹੀ ਇਹਨੂੰ ਰਹਿਣ ਦੇ।
ਲੈ ਲਾ ਲੈ ਲਾ ਲੈ ਲਾ, ਕੋਈ ਗੱਲ ਨੀ, ਲੈ ਲਾ।
ਚੱਲ ਲੈ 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 ਨਾਲ ਨਾਲ ਲੈ ਲੈ ਨਾਲ ਆਇਆ ਆਇਆ।
ਆਇਆ ਆਇਆ ਆਇਆ।
ਲੱਕੀ, ਮੇਰੀ ਗੱਲ ਸੁਣ, ਇਹਨਾਂ ਨਾਲ ਸਿੱਧਾ।
ਆਏ।
ਨਹੀਂ ਨਹੀਂ, ਇਹ ਘਰ ਚੱਲੇ ਆ।
ਉਹ ਚੱਲਦੇ ਆ।
ਆਪਾਂ ਦੋਵਾਂ ਨੇ 2 ਮਿੰਟ ਲਾਉਣੇ ਲੱਕੀ।
ਇਹਨੂੰ ਛੱਡ ਜੋ ਹੈ ਹੁਣੇ।
ਹੁਣੇ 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 ਹੁਣੇ।
ਛੱਡ ਦਿੰਦੇ ਉਹ, ਮੱਥਾ ਟਿਕਾ ਲਈਏ ਬਾ।
ਚੱਲ ਜੀ ਕਾਲੇ।
ਉਹ ਗੁਰੂ ਘਰ ਮੱਥਾ ਤੇ
ਮੱਥਾ ਟਿਕਾ ਕੇ ਲਿਆਈਏ ਬਾ।
ਮੱਥਾ ਟਿਕਾ ਕੇ ਲੈਣਾ। ਹਾਂ ਹਾਂ ਹਾਂ, ਲੱਕੀ, ਆਪਾਂ ਉਸੇ ਲਈ ਮੇਰਾ ਪੁੱਤ, ਉਸੇ ਲਈ ਮੇਰਾ ਪੁੱਤ ਆਇਆ ਮੇਰਾ ਪੁੱਤ।
ਚੱਲ ਆ ਚਲੀਏ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਵਾਹਿਗੁਰੂ ਜੀ, ਤੁਸੀਂ ਵੇਖ ਸਕਦੇ ਹੋ ਕਿ ਕਿਸ ਹਾਲਾਤਾਂ 'ਚ ਇੱਕ ਬੱਚਾ ਮੰਦੀ ਹਾਲਾਤ ਵਿੱਚ।
ਵੇਖ ਸਕਦੇ ਤੁਸੀਂ ਹਾਲਾਤ।
ਹਾਂ ਹਾਂ, ਉਹ ਕੋਈ ਨਹੀਂ, ਕੋਈ ਨੀ ਲੱਕੀ, ਚੱਲ ਬੈਠ ਬੈ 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 ਬੈ।
ਉਹ ਚੱਲ ਬਹਿ। ਉਹ ਮੇਰੀ ਗੱਲ ਸੁਣ।
ਬ- 2 ਮਿੰਟ ਮੇਰੀ ਗੱਲ, ਬਸ 2 ਮਿੰਟ, ਆਪਾਂ ਆਉਣ ਜਾਣ ਕਰਨਾ, ਆਪਾਂ ਆਉਣ ਜਾਣ ਕਰਨਾ ਵਾ, ਆਉਣ ਜਾਣ ਕਰਨਾ ਵਾ।
ਵਧੀਆ ਵਧੀਆ, ਉਹ ਮੈਂ ਚੱਲ ਆ ਚੁੱਪ ਯਾਰ।
ਵਾਹਿਗੁਰੂ ਜੀ, ਵਾਹਿਗੁਰੂ।
ਓਏ ਆ।
ਚੁੱਕ ਲਓ, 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 ਵਾਹਿਗੁਰੂ ਚੁੱਕ ਲੈ, ਚੁੱਕ ਚੁੱਕ ਲੈ, ਚੁੱਕ ਲੈ, ਚੁੱਕ ਲੈ, ਚੁੱਕ ਲੈ।
ਥੱਲੇ ਫੜ, ਲੱਤਾਂ ਫੜ, ਲੱਤਾਂ, ਲੱਤਾਂ।
ਕੋਈ ਨਹੀਂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਰ ਦੋ, ਵਾਰ ਦੋ, ਵਾਰ ਦੋ, ਹੋਏਗਾ।
ਲੱਕੀ ਬਹਿ ਜਾ, ਇੱਕ ਮਿੰਟ, ਇੱਕ ਮਿੰਟ, ਲੱਕੀ ਬਹਿ ਜਾ ਓਏ।
ਲੱਕੀ, ਆਪਾਂ ਤੇਰੇ ਨਾਲ ਹੈ ਪੁੱਤ, ਆਰਾਮ ਨਾਲ ਬਹਿ ਜਾ ਮੇਰਾ ਪੁੱਤ, ਆਰਾਮ ਨਾਲ। ਵਾਹਿਗੁਰੂ ਜੀ।
ਲੱਕੀ ਬਹਿ ਜਾ।
ਤੁਸੀਂ ਦੇਖ ਸਕਦੇ ਹੋ ਕਿ ਇਹ ਰੂਹ ਕਿੰਨੀ ਇਰੀਟੇਟ ਹੈ, ਪਰ ਫਿਰ ਵੀ ਕਿੰਨੀ ਨਰਕ ਭਰੀ ਜ਼ਿੰਦਗੀ ਰਹਿ ਰਿਹਾ। ਕੋਸ਼ਿਸ਼ ਕਰ ਰਹੇ ਇਸ ਬੱਚੇ ਨੂੰ ਠੀਕ ਕਰਕੇ ਇਹਦੇ ਪਰਿਵਾਰ 'ਚ ਭੇਜਿਆ ਜਾਵੇ। ਤੁਹਾਡਾ ਸਹਿਯੋਗ ਤੁਹਾਡੇ ਸਾਥ ਦੇ ਨਾਲ ਹੀ ਹੈ। ਦਾਸ ਇੰਨੀਆਂ ਬੇਨਤੀਆਂ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।